ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰ ਕੀਆ ਪਇਆਨ। ਤੇਗ ਬਹਾਦਰ ਸੀ ਕਰਿਆ ਕਰੀ ਨ ਕਿਨਹੂੰ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ ਜੈ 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 ਸੁਰ ਲੋਕ। ਬੀਤ ਜਹੈ ਬੀਤ ਜਹੈ ਜਨਮ ਅਕਾਜ ਰੇ। ਨਿਸ ਦਿਨ ਸੁਨ ਕੈ ਪ੍ਰਾਨ ਸਮਝਤ ਨਹਿ ਰੇ ਅਜਾਨ। ਕਾਲ ਤੋ ਪਹੁੰਚਿਓ ਆਨ ਕਹਾਂ ਜਹ ਭਾਜ ਰੇ। ਤੂੰ ਸੁਲਤਾਨ ਕਹਾਂ ਹਉ ਮੀਆਂ ਤੇਰੀ ਕਵਨ ਵਡਾਈ। ਜੋ ਤੂੰ ਦੇਹਿ ਸੋ ਕਹਾ ਸੁਆਮੀ ਮੈਂ ਮੂਰਖ ਕਹਿਣ ਨ ਜਾਈ। ਜੋ ਤੂੰ ਦੇਹਿ ਸੋ ਕਹਾ ਸੁਆਮੀ ਮੈਂ ਮੂਰਖ ਕਹਿਣ ਨ ਜਾਈ। ਜੁਗੋ ਜੁਗ ਅਟਲ ਚਵਰ ਛਤਰ ਤਖ ਦੇ ਮਾਲਕ ਸਾਹਿਬ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਨੇ ਅਪਾਰ ਮਿਹਰਾਮਤ ਕਰਕੇ ਸੰਧਿਆ ਵੇਲੇ ਦੇ ਦੀਵਾਨ ਦੀ ਹਾਜ਼ਰੀ ਬਖਸ਼ਿਸ਼ ਕੀਤੀ ਹੈ।
ਜਿੱਥੇ ਬੈਠ ਕੇ ਸੋ ਦਰ ਬਾਣੀ ਦੇ ਜਾਪ ਤੇ ਰੱਬੀ ਬਾਣੀ ਦੇ ਕੀਰਤਨ ਦੇ ਨਾਲ ਆਪ ਜੀ ਨੇ ਸਾਂਝ ਪਾਈ ਹੈ। ਸਮਾਂ ਹੈ ਗੁਰਮਤਿ ਵਿਚਾਰਾਂ ਦਾ। ਗੁਰੂ ਕਿਰਪਾ ਕਰੇ। ਆਓ ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਹਾਜ਼ਰੀ ਪਾਤਸ਼ਾਹ ਦੀ ਗੋਦ ਅੰਦਰ ਲਵਾਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਨਾਂ ਦੇ ਸ਼ਹੀਦੀ ਸ਼ਤਾਬਦੀ ਦਿਵਸ ਨੂੰ ਸਮਰਪਿਤ ਜੋ ਸਤਿਗੁਰੂ ਜੀ ਦੀ ਸਮੁੱਚੀ ਬਾਣੀ ਦੀ ਵਿਚਾਰ ਆਰੰਭ ਕੀਤੀ ਸੀ, ਗੁਰੂ ਦੀ ਕਿਰਪਾ ਦੇ ਸਦਕਾ ਪਿਛਲੇ ਦੀਵਾਨ ਵਿੱਚ ਆਪ ਜੀ ਨੇ ਸਰਵਣ ਕੀਤਾ। ਸਾਧੋ ਗੋਬਿੰਦ ਕੇ ਗੁਣ ਗਾਵੋ, ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵੋ। ਜਿਹੜੀ ਚੀਜ਼ ਦਾ ਕੋਈ ਬਹੁਤਾ ਮੁੱਲ ਨਾ ਹੋਵੇ, ਜਿਹੜੀ ਚੀਜ਼ ਆਮ ਹੀ ਮਿਲ ਜਾਂਦੀ ਹੋਵੇ, ਮਨੁੱਖ ਉਹਦਾ ਕਦੇ ਵੀ ਕੋਈ ਬਹੁਤਾ ਆਦਰ ਮਾਣ ਕਰਦਾ ਨਹੀਂ। ਇਥੋਂ ਤੱਕ ਕੋਈ ਪਦਾਰਥ ਪ੍ਰਾਪਤ ਹੋ ਜਾਵੇ ਸੌਖਿਆਂ ਹੀ, ਕੋਈ ਰੁਤਬਾ ਮਿਲ ਜਾਵੇ ਬੜੀ ਆਸਾਨੀ ਦੇ ਨਾਲ, ਤੇ ਉਹਦਾ ਕੋਈ ਬਹੁਤਾ ਮੁੱਲ ਪੈਂਦਾ ਨਹੀਂ। ਪਰ ਜਿਨ੍ਹਾਂ ਨੇ ਸੰਘਰਸ਼ ਕਰਕੇ, ਯਤਨ ਕਰਕੇ, ਮਾਰਾਂ ਖਾ ਕੇ ਕੁਝ ਪ੍ਰਾਪਤ ਕੀਤਾ ਹੋਵੇ, ਫਿਰ ਉਹ ਜਾਣਦੇ ਨੇ ਵੀ ਉਸ ਪ੍ਰਾਪਤ ਹੋਈ ਚੀਜ਼ ਦਾ ਕੀ ਮੁੱਲ ਹੈ, ਕੀ ਵੈਲਿਊ ਹੈ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਕਿਰਪਾ ਕੀਤੀ, ਕਹਿਣ ਲੱਗੇ ਮਨੁੱਖ ਨੂੰ ਇੰਜ ਲੱਗਦਾ ਹੈ ਵੀ ਮਨੁੱਖਾ ਦੇਹੀ ਇਦਾਂ ਹੀ ਮਿਲ ਗਈ ਹੈ, ਪਰ ਅਸਲੀਅਤ ਇਹ ਹੈ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਇਹ ਮਨੁੱਖਾ ਦੇਹੀ ਬੜੇ ਲੰਮੇ ਸਮੇਂ ਤੋਂ ਬਾਅਦ ਜਾ ਕੇ ਕਿਤੇ ਮਨੁੱਖ ਨੂੰ ਪ੍ਰਾਪਤ ਹੋਈ ਹੈ, ਤੇ ਜਿਹੜੀ ਇੰਨੇ ਯਤਨਾਂ ਦੇ ਨਾਲ ਇੰਨੇ ਲੰਮੇ ਸਮੇਂ ਤੋਂ ਬਾਅਦ ਪ੍ਰਾਪਤ ਹੋਈ ਹੈ, ਪਾਤਸ਼ਾਹ ਨੇ ਪਿਛਲੇ ਸ਼ਬਦ ਵਿੱਚ ਕਿਰਪਾ ਕੀਤੀ, ਕਹਿਣ ਲੱਗੇ ਇਹ ਅਮੋਲਕ ਹੈ, ਇਹਨੂੰ ਗਵਾਉਣਾ ਨਾ, ਕਿਉਂਕਿ ਇੱਕ ਵਾਰ ਅਮੋਲਕ ਚੀਜ਼ ਹੱਥ ਵਿੱਚੋਂ ਨਿਕਲ ਜਾਵੇ ਤੇ ਦੁਬਾਰਾ ਮਿਲਦੀ ਨਹੀਂ। ਅਗਲੇ ਸ਼ਬਦ ਵਿੱਚ ਗੌੜੀ ਰਾਗ ਅੰਦਰ ਇਹ ਪਾਵਨ ਸ਼ਬਦ ਹੈ, ਸਤਿਗੁਰੂ ਜੀ ਕਿਰਪਾ ਕਰ ਰਹੇ ਨੇ।
ਕੋ ਮਾਈ ਭੂਲਿਓ ਮਨ ਸਮਝਾਵੈ। ਮਾਈ ਦਾ ਭਾਵ ਹੁੰਦਾ ਹੈ ਮਾਂ, ਭੂਲਿਓ ਦਾ ਭਾਵ ਹੈ ਭੁੱਲਿਆ ਹੋਇਆ। ਹਜ਼ੂਰ ਨੇ ਕਿਰਪਾ ਕੀਤੀ ਹੈ, ਕਹਿਣ ਲੱਗੇ ਹੇ ਮੇਰੀ ਮਾਂ, ਕੋਈ ਐਸਾ ਰੱਬੀ ਪਿਆਰਾ ਹੋਵੇ, ਕੋਈ ਗੁਰਮੁਖ ਰੂਹ ਹੋਵੇ ਜਿਹੜੀ ਮੇਰੇ ਭੁੱਲੇ ਹੋਏ ਮਨ ਨੂੰ ਸਮਝਾ ਦਵੇ। ਇੱਥੇ ਇਹ ਸਮਝ ਲੈਣਾ ਲਾਜ਼ਮ ਹੈ, ਉਦੋਂ ਤੱਕ ਮਰੀਜ਼ ਕਦੇ ਠੀਕ ਹੁੰਦਾ ਨਹੀਂ ਜਦੋਂ ਤੱਕ ਮੰਨ ਨਾ ਲਵੇ ਵੀ ਉਹ ਬਿਮਾਰ ਹੈ। ਜਿਹੜਾ ਇਸ ਗੱਲ ਦਾ ਦਾਅਵਾ ਕਰੇ ਵੀ ਮੈਨੂੰ ਰੋਗ ਹੀ ਕੋਈ ਨਹੀਂ, ਮੈਂ ਤੇ ਤੰਦਰੁਸਤ ਹਾਂ, ਮੈਂ ਤੇ ਬਿਲਕੁਲ ਠੀਕ ਹਾਂ, ਫਿਰ ਨਾ ਤੇ ਉਹ ਯਤਨ ਕਰਦਾ ਹੈ ਡਾਕਟਰ ਦੇ ਕੋਲ ਜਾਣ ਦਾ। ਚਲੋ ਜੇ ਕੋਈ ਲੈ ਵੀ ਜਾਵੇ ਤੇ ਨਾ ਤੇ ਖੁੱਲ੍ਹ ਕੇ ਡਾਕਟਰ ਨੂੰ ਦੱਸਦਾ, ਤੇ ਜੇ ਅੱਗੋਂ ਕੋਈ ਦਵਾ ਦਾਰੂ ਦਿੱਤਾ ਜਾਵੇ ਫਿਰ ਉਹ ਮਨੁੱਖ ਕਦੇ ਖਾਂਦਾ ਨਹੀਂ ਜਿਹੜਾ ਮੰਨਣ ਦੇ ਲਈ ਤਿਆਰ ਨਹੀਂ ਵੀ ਮੈਂ ਬਿਮਾਰ ਹਾਂ। ਇਸੇ ਤਰ੍ਹਾਂ ਜਿਹੜਾ ਇਹ ਨਾ ਮੰਨੇ ਵੀ ਮੈਂ ਵਿਛੜਿਆ ਹੋਇਆ, ਉਹਨੇ ਮਿਲਾਪ ਕੀ ਕਰਨਾ। ਭਗਤ ਫਰੀਦ ਸਾਹਿਬ ਦਾ ਫਰਮਾਨ ਹੈ, ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ, ਫਰੀਦਾ ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਨ। ਇੱਥੇ ਸਤਿਗੁਰੂ ਕਿਰਪਾ ਕਰਦੇ ਨੇ। ਸਭ ਤੋਂ ਵੱਡੀ ਗੱਲ ਹੈ ਇਹ ਗੱਲ ਮੰਨ ਲੈਣੀ ਵੀ ਮੈਂ ਭੁੱਲਿਆ ਹੋਇਆ, ਕਿਉਂਕਿ ਇਹ ਬਾਣੀ ਨੇ ਸਪਸ਼ਟ ਕੀਤਾ ਵੀ ਤੂੰ ਕੋਈ ਇਕੱਲਾ ਭੁੱਲਿਆ ਨਹੀਂ। ਗੁਰੂ ਤੋਂ ਬਿਨਾਂ, ਅਕਾਲ ਪੁਰਖ ਤੋਂ ਬਿਨਾਂ ਕੋਈ ਵੀ ਐਸਾ ਜੀਵ ਨਹੀਂ ਹੈ ਜਿਹੜਾ ਕਦੇ ਭੁੱਲਣਹਾਰ ਨਾ ਹੋਵੇ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਅਸੀਂ ਖਤੇ ਬਹੁਤ ਕਮਾਵਦੇ ਅੰਤ ਨਾ ਪਾਰਾਵਾਰ। ਭਗਤ ਸਾਹਿਬਾਨ ਦੇ ਬਚਨ ਨੇ, ਕਹਿਣ ਲੱਗੇ ਸੱਚੇ ਪਾਤਸ਼ਾਹ ਜੇ ਆਪਾਂ ਭੁੱਲਾਂ ਹੀ ਨਾ ਕੀਤੀਆਂ, ਜੇ ਅਸੀਂ ਪਾਪ ਨਾ ਕੀਤੇ ਤੇ ਫਿਰ ਤੈਨੂੰ ਪਤਿਤ ਪਾਵਨ ਕਿੰਨੇ ਕਹਿਣਾ? ਜੋ ਪੈ ਹਮ ਨਾ ਪਾਪ ਕਰੰਤਾ, ਅਹੇ ਅਨੰਤਾ ਪਤਿਤ ਪਾਵਨ ਨਾਮ ਕੈਸੇ ਹੁੰਤਾ। ਇਸੇ ਕਰਕੇ ਭਾਈ ਗੁਰਦਾਸ ਜੀ ਨੇ ਵੀ ਇਹ ਬਚਨ ਕਹੇ ਵੀ ਮੈਂ ਤੇ ਭੁੱਲਿਆ ਹੋਇਆ, ਮੈਂ ਤੇ ਭਟਕਿਆ, ਮੈਂ ਪਾਪ ਕਰਨ ਵਾਲਾ, ਮੈਂ ਗਲਤੀਆਂ ਗੁਨਾਹ ਕਰਨ ਵਾਲਾ, ਪਰ ਉਹ ਦਾਤਾ ਇੰਨਾ ਕੁ ਵਡਿਆਈ ਵਾਲਾ ਵੀ ਉਹ ਕਿਰਪਾ ਕਰਦਾ, ਮੇਰਾ ਵੀ ਉਧਾਰ ਕਰ ਦਿੰਦਾ। ਆਪਣੀ ਕਰਨੀ ਕਰ ਨਰਕ ਹੂੰ ਨਾ ਪਾਵੋ ਠੌਰ, ਤੁਮਰੇ ਬਿਰਦ ਕਰ ਆਸਰੋ ਸਮਾਰਹੋ। ਹੁਣ ਮੇਰੇ ਤੁਹਾਡੇ ਸਮੇਤ ਆਪਣੇ ਮਨ ਵੱਲ ਝਾਤ ਮਾਰੀਏ ਤੇ ਮਨ ਬੜਾ ਕੁਝ ਕਰਦਾ। ਆਪਾਂ ਬਚਨ ਪੜ੍ਹਦੇ ਹਾਂ, ਮਨ ਲੋਚੈ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋੜੀਐ। ਹੋੜਨ ਦਾ ਭਾਵ ਹੁੰਦਾ ਜਦੋਂ ਘੋੜਾ ਕਿਤੇ ਮਾਲਕ ਦੇ ਕਹੇ ਤੋਂ ਬਾਹਰ ਹੋਣ ਲੱਗੇ, ਫਿਰ ਲਗਾਮ ਨੂੰ ਖਿੱਚਿਆ ਜਾਂਦਾ, ਫਿਰ ਘੋੜ ਸਵਾਰ ਚਾਬੁਕ ਦੀ ਵਰਤੋਂ ਕਰਦਾ ਤਾਂ ਕਰਦਾ ਵੀ ਇਹ ਕਿਤੇ ਭੁੱਲ ਕੇ ਦੂਜੇ ਪਾਸੇ ਨਾ ਜਾ ਪਵੇ। ਸਤਿਗੁਰੂ ਕਿਰਪਾ ਕਰਦੇ ਨੇ, ਮਨ ਨੂੰ ਜੇ ਸਮਝਾਉਣਾ, ਜੇ ਮਨ ਨੂੰ ਗਲਤ ਰਸਤੇ ਤੇ ਜਾਣ ਤੋਂ ਰੋਕਣਾ, ਤੇ ਇੱਥੇ ਲਗਾਮ ਤੇ ਚਾਬੁਕ ਕੰਮ ਕਰੇਗੀ ਗੁਰੂ ਕੇ ਸ਼ਬਦ ਵਾਲੀ। ਇਸੇ ਕਰਕੇ ਬਿਲਾਵਲ ਰਾਗ ਦੇ ਅੰਦਰ ਪਰਿਭਾਸ਼ਾ ਹੈ ਗੁਰੂ ਦੀ, ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਬਡਭਾਗੀ ਪਾਇਆ। ਆਪਾਂ ਪੜ੍ਹਦੇ ਹਾਂ, ਭੂਲੇ ਸਿੱਖ ਗੁਰੂ ਸਮਝਾਏ, ਉੱਜੜ ਜਾਂਦੇ ਮਾਰਗ ਪਾਏ। ਝੂਠੀ ਮਾਇਆ ਦੇਖ ਕੇ ਭੂਲਾ ਰੇ ਮਨਾ। ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਨੇ, ਹੇ ਮੇਰੀ ਮਾਂ, ਕੋਈ ਐਸਾ ਹੋਵੇ ਜਿਹੜਾ ਮੇਰੇ ਭੁੱਲੇ ਹੋਏ ਮਨ ਨੂੰ ਸਮਝਾ ਦਵੇ ਤੇ ਇਹ ਗੱਲ ਦੱਸ ਦਵੇ, ਭਾਈ ਆ ਜਿਹੜੇ ਰਸਤੇ ਤੇ ਤੁਰਦਾ ਪਿਆ ਇਸ ਰਸਤੇ ਤੇ ਪ੍ਰਾਪਤੀ ਨਹੀਂ ਹੋਵੇਗੀ। ਕਿਉਂਕਿ ਇਹ ਮਨ ਦੀ ਹਾਲਾਤ ਹੈ। ਵੇਦ ਪੁਰਾਨ ਸਾਧ ਮਗ ਸੁਨ ਕਰ, ਨਿਮਖ ਨਾ ਹਰ ਗੁਣ ਗਾਵੈ। ਕਹਿਣ ਲੱਗੇ ਪ੍ਰਚਾਰ ਦੀ ਕੋਈ ਕਮੀ ਨਹੀਂ, ਇਹਨੇ ਬੜੇ ਵੇਦਾਂ ਦਾ ਪਾਠ ਵੀ ਸੁਣਿਆ, ਪੁਰਾਣ ਵੀ ਸੁਣੇ ਨੇ, ਸਾਧ ਜਨਾਂ ਦਾ ਉਪਦੇਸ਼ ਵੀ ਸੁਣਿਆ। ਆਪਾਂ ਸਾਰੇ ਕਹਿ ਦਿੰਨੇ ਆ ਨਾ ਵੀ ਗੁਰੂ ਸਾਹਿਬ ਆ ਆਖਦੇ ਨੇ, ਆ ਬਾਣੀ ਦਾ ਫਰਮਾਨ ਹੈ, ਪਰ ਜਦੋਂ ਮੰਨਣ ਦੀ ਗੱਲ ਆਵੇ ਉੱਥੇ ਜਾ ਕੇ ਮਨ ਦੀ ਅਵਸਥਾ ਬਣ ਜਾਂਦੀ ਹੈ, ਵੇਦ ਪੁਰਾਨ ਸਾਧ ਮਗ ਸੁਣ ਕਰ। ਹੁਣ ਇੱਕ ਤੇ ਮਨੁੱਖ ਉਹ ਹੈ ਜਿਹੜਾ ਕਦੀ ਗੁਰੂ ਦੇ ਦੁਆਰੇ ਤੇ ਆਇਆ ਹੀ ਨਹੀਂ, ਜਿਨੇ ਕਦੀ ਬਾਣੀ ਪੜ੍ਹੀ ਨਹੀਂ, ਕਦੇ ਗੁਰੂ ਦੇ ਬਾਣੀ ਰੂਪ ਵਿੱਚ ਦਰਸ਼ਨ ਕੀਤੇ ਨਹੀਂ, ਨਾ ਕਿਸੇ ਰੱਬੀ ਪਿਆਰੇ ਦੀ ਸੰਗਤ ਕੀਤੀ। ਜੇ ਉਹ ਭੁੱਲ ਕਰੇ ਤੇ ਆਪਾਂ ਜਾਣ ਸਕਦੇ ਹਾਂ ਵੀ ਇਹ ਅਣਜਾਣ ਹੈ, ਇਹਨੂੰ ਕੋਈ ਪਤਾ ਨਹੀਂ, ਇਹ ਗਲਤੀ ਕਰਦਾ ਪਿਆ। ਪਰ ਪਾਤਸ਼ਾਹ ਕਿਰਪਾ ਕਰ ਰਹੇ ਨੇ ਵੀ ਵੇਦਾਂ ਪੁਰਾਣਾਂ ਨੂੰ ਸੁਣੇ ਵੀ, ਸਾਧ ਜਨਾਂ ਦਾ ਉਪਦੇਸ਼ ਸੁਣ ਵੀ ਲਵੇ, ਪਰ ਉਹਨੂੰ ਮਨ ਵਿੱਚ ਨਾ ਵਸਾਵੇ। ਪਾਤਸ਼ਾਹ ਕਹਿ ਰਹੇ ਨੇ, ਨਿਮਖ ਨਾ ਹਰ ਗੁਣ ਗਾਵੈ। ਇਹਨੇ ਬੜਾ ਸੁਣਿਆ ਵੀ ਜਪਣ ਦਾ ਲਾਭ ਕੀ ਹੈ, ਇਹਨੇ ਬੜਾ ਸੁਣਿਆ ਵੀ ਨਾ ਜਪਣ ਦਾ ਨੁਕਸਾਨ ਕੀ ਹੈ, ਇਹਨੇ ਬੜਾ ਸੁਣਿਆ ਵੀ ਜਪ ਕੇ ਗਨਕਾ ਵਰਗਿਆਂ ਦਾ ਉਧਾਰ ਹੋਇਆ, ਇਹਨੇ ਬੜਾ ਸੁਣਿਆ ਵੀ ਜਿਹੜੇ ਭੁੱਲੇ ਹੋਏ ਸਨ ਉਹ ਗੁਰੂ ਦੇ ਦੁਆਰੇ ਤੇ ਆਏ ਤੇ ਭੁੱਲਿਆਂ ਨੂੰ ਸਤਿਗੁਰੂ ਨੇ ਬਖਸ਼ਿਆ। ਕਦੇ ਪੜ੍ਹ ਕੇ ਵੇਖਣਾ ਇਤਿਹਾਸ ਸੱਤਾ ਤੇ ਬਲਵੰਡ ਜੀ ਦਾ, ਜਿਹੜੇ ਹੰਕਾਰ ਵਿੱਚ ਗੁਰੂ ਦੇ ਦੁਆਰੇ ਨੂੰ ਪਿੱਠ ਦਿਖਾ ਕੇ ਗਏ ਤੇ ਇਹ ਗੱਲ ਆਖਦੇ ਸਨ ਵੀ ਜੇ ਕੀਰਤਨ ਆਪਾਂ ਨਾ ਕੀਤਾ ਤੇ ਗੁਰੂ ਦੇ ਦਰ ਤੇ ਕੀਰਤਨ ਨਹੀਂ ਹੋਵੇਗਾ, ਕਿਉਂਕਿ ਸਾਡੀ ਆਵਾਜ਼ ਬੜੀ ਪਿਆਰੀ ਹੈ, ਅਸੀਂ ਸਾਜ਼ ਬੜਾ ਸੋਹਣਾ ਵਜਾਉਂਦੇ ਹਾਂ, ਸਾਡੇ ਜਿੰਨਾ ਚੰਗਾ ਕੀਰਤਨ ਕਿਹਨੇ ਕਰ ਲੈਣਾ। ਪਰ ਜਦੋਂ ਦਰ ਨੂੰ ਛੱਡ ਕੇ ਗਏ ਤੇ ਜਗਤ ਦਾ ਉਧਾਰ ਕਰਨ ਵਾਲੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਆਪ ਸਾਜ਼ ਲਿਆ ਆਪ ਸਾਜ਼ ਦੀਆਂ ਤਾਰਾਂ ਛੇੜੀਆਂ, ਮਧੁਰ ਧੁਨਾਂ ਤੇ ਕੀਰਤਨ ਕੀਤਾ। ਹੁਣ ਗੁਰੂ ਘਰ ਦੇ ਵਿੱਚ ਕੋਈ ਕਮੀ ਆਈ ਨਹੀਂ, ਪਰ ਜਿਹੜੇ ਛੱਡ ਕੇ ਗਏ ਸਨ ਉਹਨਾਂ ਨੂੰ ਵਾਪਸ ਇੱਕ ਸਿੱਖ ਦੀ ਮਦਦ ਦੇ ਨਾਲ ਗੁਰੂ ਕੋਲੋਂ ਭੁੱਲ ਬਖਸ਼ਾਉਣੀ ਪਈ। ਤੇ ਜਿਹੜਾ ਭੁੱਲ ਬਖਸ਼ਾ ਲੈਂਦਾ, ਕਿਉਂਕਿ ਇਹ ਪਾਤਸ਼ਾਹ ਦਾ ਸਿਧਾਂਤ ਹੈ, ਜੇ ਕੋਈ ਭੁੱਲ ਕਰੇ, ਕੋਈ ਪਾਪ ਕਰੇ, ਭੁੱਲ ਤੇ ਪਾਪ ਕਰਨੀ ਕੋਈ ਬਹੁਤੀ ਮਾੜੀ ਗੱਲ ਨਹੀਂ, ਚਲੋ ਜਾਣੇ ਅਣਜਾਣੇ ਮਨੁੱਖ ਕਰਦਾ, ਪਰ ਭੁੱਲ ਤੇ ਪਾਪ ਕਰਕੇ ਉਹਨੂੰ ਜਸਟੀਫਾਈ ਕਰਨਾ ਵੀ ਜੋ ਮੈਂ ਕੀਤਾ ਉਹ ਠੀਕ ਹੈ, ਇਹ ਸਭ ਤੋਂ ਵੱਡਾ ਗੁਨਾਹ ਹੈ। ਹਾਂ, ਭੁੱਲ ਹੋਈ, ਗੁਰੂ ਦੇ ਦੁਆਰੇ ਤੇ ਆ ਕੇ ਅਰਜ਼ੋਈ ਕਰੇ, ਲੇਖੈ ਕਤੈ ਨਾ ਛੂਟੀਐ, ਖਿਨ ਖਿਨ ਭੂਲਨ ਹਾਰ, ਬਖਸ਼ਨ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਤੇ ਉਹਦਾ ਤੇ ਬਿਰਦੀ ਪਾਤਸ਼ਾਹ ਦੀ ਬਾਣੀ ਨੇ ਲਿਖਿਆ ਵੀ ਜਿਵੇਂ ਬਾਪ ਬੱਚੇ ਦੀਆਂ ਭੁੱਲਾਂ ਤੇ ਝਿੜਕ ਵੀ ਲੈਂਦਾ, ਮਾਰ ਵੀ ਸਕਦਾ, ਨਾਰਾਜ਼ ਵੀ ਹੋ ਸਕਦਾ, ਪਰ ਅੰਤ ਨੂੰ ਫੇਰ ਗਲਵੱਕੜੀ ਵਿੱਚ ਲੈ ਲੈਂਦਾ। ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬੌੜ ਪਿਤਾ ਗਲ ਲਾਵੈ, ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੈ। ਇਸ ਕਰਕੇ ਪਾਤਸ਼ਾਹ ਕਿਰਪਾ ਕਰ ਰਹੇ ਨੇ, ਹੇ ਮੇਰੀ ਮਾਂ, ਕੋਈ ਮੇਰੇ ਭੁੱਲੇ ਹੋਏ ਮਨ ਨੂੰ ਸਮਝਾ ਦਵੇ ਵੀ ਤੂੰ ਭੁੱਲ ਹੀ ਬਖਸ਼ਾ ਲੈ। ਤੇ ਕਹਿਣ ਲੱਗੇ ਕਿਉਂਕਿ ਮਨ ਅਜੇ ਮੰਨਦਾ ਨਹੀਂ, ਮਨ ਜਾਣੈ ਸਭ ਬਾਤ ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ ਹਾਥ ਦੀਪ ਕੂਐ ਪਰੈ। ਵੀ ਜਾਣਦਾ ਸਾਰਾ ਕੁਝ ਹੈ ਪਰ ਮੰਨਣਾ ਨਹੀਂ ਚਾਹੁੰਦਾ। ਇਹ ਪਤਾ ਹੈ ਵੀ ਜਿਹੜੇ ਰਸਤੇ ਤੇ ਚੱਲਦਾ ਇੱਥੇ ਟੋਆ ਵੀ ਹੈ, ਇੱਥੇ ਖੂਹ ਵੀ ਹੈ, ਪਰ ਹੱਥ ਵਿੱਚ ਦੀਵਾ ਵੀ ਫੜਿਆ, ਧਿਆਨ ਕਿਤੇ ਹੋਰ ਹੈ, ਜਾ ਕੇ ਟੋਏ ਵਿੱਚ ਖੂਹ ਵਿੱਚ ਡਿੱਗ ਪਵੇ ਤੇ ਬਾਣੀ ਆਖਦੀ ਹੈ ਉੱਥੇ ਦੀਵੇ ਦਾ ਕੋਈ ਕਸੂਰ ਨਹੀਂ, ਕਸੂਰ ਤੇਰੇ ਆਪਣੇ ਮਨ ਦਾ। ਅੱਗੇ ਕਿਰਪਾ ਕੀਤੀ, ਦੁਰਲੱਭ ਦੇਹ ਪਾਏ ਮਾਨਸ ਕੀ ਬਿਰਥਾ ਜਨਮ ਸਿਰਾਵੈ। ਮਨੁੱਖਾ ਦੇਹੀ ਦੁਰਲੱਭ ਹੈ, ਗੁਰੂ ਦੀ ਕਿਰਪਾ ਦੇ ਨਾਲ ਮਿਲੀ ਹੈ, ਪਰ ਇਹ ਸਾਡੀ ਅਵਸਥਾ ਹੈ। ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਇਸ ਕਰਕੇ ਪਾਤਸ਼ਾਹ ਕਹਿ ਰਹੇ ਨੇ ਇਹ ਸਾਡੇ ਮਨ ਦੀ ਅਵਸਥਾ ਹੈ ਵੀ ਭੁੱਲਿਆ ਹੋਇਆ, ਭਟਕਿਆ ਹੋਇਆ, ਜਿਹੜੀ ਚੀਜ਼ ਦੁਰਲੱਭ ਮਿਲੀ ਹੈ, ਜਿਹੜੀ ਚੀਜ਼ ਅਮੋਲਕ ਹੈ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੈ ਭੋਏ ਗਿਰੈ, ਬੌਰ ਨਾ ਲਾਗੈ ਡਾਰ। ਰੁੱਖ ਨੂੰ ਹੁਣ ਫਲ ਲੱਗੈ, ਵੇਖਣ ਨੂੰ ਬੜਾ ਚੰਗਾ ਲੱਗਦਾ, ਰਸਿਆ ਹੋਇਆ, ਰੰਗ ਵੀ ਸੋਹਣਾ, ਤੇ ਕੋਈ ਜਾ ਕੇ ਉਹਨੂੰ ਤੋੜ ਲਵੇ, ਤੋੜ ਕੇ ਖਾਣ ਦਾ ਯਤਨ ਕਰੇ ਤੇ ਫਲ ਨਿਕਲ ਆਵੇ ਕੱਚਾ, ਫਲ ਨਿਕਲ ਆਵੇ ਅਜੇ ਅਧੂਰਾ ਜਾਂ ਫਿਰ ਖੱਟਾ, ਫਿਰ ਬੜੇ ਯਤਨ ਕਰੀਏ ਵੀ ਇਹਨੂੰ ਟਾਹਣੀ ਨਾਲ ਜੋੜ ਦਈਏ, ਇਹ ਕੱਲ੍ਹ ਤੱਕ ਪੱਕ ਜਾਵੇਗਾ। ਭਗਤ ਕਬੀਰ ਸਾਹਿਬ ਆਖਦੇ ਨੇ, ਇੱਕ ਵਾਰ ਟਾਹਣੀ ਨਾਲੋਂ ਟੁੱਟਿਆ ਹੋਇਆ ਫਲ ਜਿਵੇਂ ਦੁਬਾਰਾ ਜੋੜਨਾ ਅਸੰਭਵ ਹੈ, ਇਸੇ ਤਰ੍ਹਾਂ ਜੇ ਇੱਕ ਵਾਰ ਮਨੁੱਖਾ ਦੇਹੀ ਆਪਾਂ ਬਿਰਥਾ ਗਵਾ ਲਈ ਤੇ ਇਹਨੇ ਬਾਰ-ਬਾਰ ਮਿਲਣਾ ਨਹੀਂ। ਮਾਇਆ ਮੋਹ ਮਹਾ ਸੰਕਟ ਬਨ ਤਾਂ ਸਿਉ ਰੁਚ ਉਪਜਾਵੈ। ਮਨੁੱਖ ਦੀ ਅਵਸਥਾ ਹੈ ਵੀ ਇਹ ਜ਼ਿੰਦਗੀ ਰੂਪੀ ਜਿਹੜਾ ਜੰਗਲ ਹੈ, ਸੰਸਾਰ ਰੂਪੀ ਜੰਗਲ ਹੈ, ਉਹ ਮਾਇਆ ਦੇ ਨਾਲ ਨੱਕੋ ਨੱਕ ਭਰਿਆ। ਮਾਇਆ ਧਨ ਦੌਲਤ ਵੀ ਹੋ ਸਕਦੀ ਹੈ, ਮਾਇਆ ਵਿਕਾਰ ਵੀ ਹੋ ਸਕਦੇ ਨੇ, ਮਾਇਆ ਪਰਿਵਾਰ ਵੀ ਹੋ ਸਕਦਾ ਹੈ। ਕਹਿਣ ਲੱਗੇ ਇਹ ਉਹਨਾਂ ਚੀਜ਼ਾਂ ਵੱਲ ਭੱਜ ਭੱਜ ਕੇ ਜਾਂਦਾ ਹੈ। ਹੁਣੇ ਆਪ ਜੀ ਨੇ ਪਾਵਨ ਹੁਕਮ ਸਰਵਣ ਕੀਤਾ ਹੈ, ਜਿਨ ਮੋਹਿ ਬ੍ਰਹਮੰਡ ਖੰਡ ਤਾਹੂ ਮਹਿ ਪਾਉ, ਰਾਖ ਲੇਹੋ ਇਹ ਬਿਖਈ ਜੀਉ ਦੇਹੋ ਆਪਣਾ ਨਾਉ। ਪਾਤਸ਼ਾਹ ਬਚਨ ਕਰਦੇ ਨੇ, ਜਿਹੜੀ ਮਾਇਆ ਨੇ, ਜਿਹੜੇ ਵਿਕਾਰਾਂ ਨੇ ਸਾਰਿਆਂ ਖੰਡਾਂ ਬ੍ਰਹਮੰਡਾਂ ਨੂੰ ਆਪਣੇ ਕਲਾਵੇ ਦੇ ਵਿੱਚ ਲਿਆ। ਕਿਤੇ ਇਤਿਹਾਸ ਪੜ੍ਹ ਕੇ ਵੇਖਣਾ ਵੀ ਜਿਹਨੂੰ ਦੇਵਤਿਆਂ ਦਾ ਰਾਜਾ ਇੰਦਰ ਕਿਹਾ ਜਾਂਦਾ, ਪਾਤਸ਼ਾਹ ਆਖਦੇ ਨੇ ਉਹ ਵੀ ਵਿਕਾਰਾਂ ਤੋਂ ਬਚਿਆ ਨਹੀਂ। ਬੜਿਆਂ ਦੇਵੀ ਦੇਵਤਿਆਂ ਨੂੰ ਇਹਨੇ ਆਪਣੇ ਚੰਗੁਲ ਵਿੱਚ ਲਿਆ। ਤੇ ਪਾਤਸ਼ਾਹ ਬਚਨ ਕਰਦੇ ਨੇ, ਜਿਹਦੇ ਨਾਲ ਜੁੜਿਆ ਜ਼ਿੰਦਗੀ ਵਿੱਚ ਸਦਾ ਵਾਸਤੇ ਨੁਕਸਾਨ ਹੀ ਨੁਕਸਾਨ ਹੈ, ਕੋਈ ਨਫਾ ਨਹੀਂ। ਇਹ ਮਨ ਦੀ ਹਾਲਾਤ ਹੈ, ਇਹ ਉਸ ਪਾਸੇ ਜਾਂਦਾ ਹੈ, ਪਰ ਜਿਹੜੇ ਪਾਸੇ ਇਹਨੂੰ ਤੋਰਨ ਦਾ ਯਤਨ ਕਰੀਏ ਉਧਰ ਜਾਂਦਾ ਨਹੀਂ। ਜਿਉ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ, ਜਿਵੇਂ ਹਲਕਾਇਆ ਹੋਇਆ ਕੁੱਤਾ ਉਹ ਦਸਾਂ ਦਿਸ਼ਾਵਾਂ ਵਿੱਚ ਘੁੰਮਦਾ, ਇੱਧਰ ਉੱਧਰ ਜਾਂਦਾ, ਜਿੱਥੇ ਜਾਂਦਾ ਅੱਗੋਂ ਮਾਰ ਵੀ ਖਾਂਦਾ, ਝੱਗ ਸੁੱਟਦਾ ਫਿਰਦਾ, ਪਰ ਕੋਈ ਮੰਜ਼ਿਲ ਨਹੀਂ। ਇਸੇ ਤਰ੍ਹਾਂ ਜਦੋਂ ਤੱਕ ਮਨ ਗੁਰੂ ਦੇ ਚਰਨਾਂ ਨਾਲ ਜੁੜਦਾ ਨਹੀਂ, ਇਹ ਭਾਵੇਂ ਬੈਠਾ ਗੁਰੂ ਦੇ ਦਵਾਰੇ ਤੇ ਹੋਵੇ, ਪਰ ਇਹ ਦੇਸ਼ ਵਿਦੇਸ਼ ਦੀ ਸੈਰ ਕਰ ਆਉਂਦਾ। ਇਹ ਇੱਥੇ ਬੈਠਾ ਵੀ ਆਪਾਂ ਵੇਖਦੇ ਹਾਂ ਵੀ ਹੱਥ ਵਿੱਚ ਗੁਟਕਾ ਵੀ ਹੋਵੇ, ਪੋਥੀ ਸਾਹਿਬ ਅੱਗੇ ਹੋਵੇ, ਪਰ ਮਨ ਬਹੁਤੀ ਵਾਰ ਬੜੀਆਂ ਥਾਵਾਂ ਦੀਆਂ ਸੈਰਾਂ ਕਰਦਾ। ਆਖਰੀ ਬੰਦ ਵਿੱਚ ਪਾਤਸ਼ਾਹ ਨੇ ਕਿਰਪਾ ਕੀਤੀ, ਅੰਤਰ ਬਾਹਰ ਸਦਾ ਸੰਗ ਪ੍ਰਭ ਤਾਂ ਸਿਉ ਨੇਹੁ ਨਾ ਲਾਵੈ। ਉਹ ਰੱਬ, ਉਹ ਪਰਮਾਤਮਾ ਜਿਹੜਾ ਅੰਦਰ ਤੇ ਬਾਹਰ ਬੈਠਾ, ਅੰਦਰ ਦਾ ਭਾਵ ਹੈ ਤੇਰੇ ਹਿਰਦੇ ਦੇ ਅੰਦਰ ਹੈ, ਤੇ ਬਾਹਰ ਦਾ ਭਾਵ ਹੈ ਆਪੀ ਨੈ ਆਪ ਸਾਜਿਓ ਆਪੀ ਨੈ ਰਚਿਓ ਨਾਉ, ਦੁਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ। ਪਰ ਇਹ ਮਨ ਤੇ ਕਹਿੰਦਾ ਵੀ ਮੈਂ ਜੰਗਲਾਂ ਵਿੱਚੋਂ ਜਾ ਕੇ ਲੱਭਣਾ, ਕੋਈ ਸੁਮੇਰ ਪਰਬਤ ਦੀ ਚੋਟੀ ਤੇ ਜਾਣਾ ਚਾਹੁੰਦਾ, ਕੋਈ ਜੋਗੀ ਬਣ ਕੇ ਲੱਭਣਾ ਚਾਹੁੰਦਾ, ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧਨਾਸਰੀ ਰਾਗ ਅੰਦਰ ਫਰਮਾਨ ਹੈ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਇਸ ਕਰਕੇ ਇੱਥੇ ਵੀ ਪਾਤਸ਼ਾਹ ਨੇ ਬਚਨ ਕੀਤੇ, ਅੰਤਰ ਬਾਹਰ ਸਦਾ ਸੰਗ ਪ੍ਰਭ, ਉਹ ਤੇਰੇ ਅੰਦਰ ਵੀ ਬੈਠਾ ਹੈ, ਸੰਸਾਰ ਵਿੱਚ ਵੀ ਬੈਠਾ ਹੈ, ਤਾਂ ਸਿਉ ਨੇਹੁ ਨਾ ਲਾਵੈ, ਪਰ ਤੇਰਾ ਨੇਹ, ਤੇਰਾ ਧਿਆਨ, ਤੇਰਾ ਮਨ ਉਹਦੇ ਨਾਲ ਜੁੜਦਾ ਨਹੀਂ, ਉਹਦੇ ਵੱਲ ਲੱਗਦਾ ਨਹੀਂ। ਨਾਨਕ ਮੁਕਤ ਤਾਹਿ ਤੁਮ ਮਾਨੋ ਜੇ ਕਟ ਰਾਮ ਸਮਾਵੈ। ਕਹਿਣ ਲੱਗੇ ਇਹ ਸੰਸਾਰ ਦੇ ਅੰਦਰ ਅਸਲ ਵਿੱਚ ਮੁਕਤ ਕੌਣ ਹੈ? ਮੁਕਤ ਉਹ ਨਹੀਂ ਜਿਹੜਾ ਬਨਾਰਸ ਦੇ ਆਰੇ ਥੱਲੇ ਜਾ ਕੇ ਸਿਰ ਕਟਾ ਲੈਂਦਾ, ਮੁਕਤ ਉਹ ਨਹੀਂ ਜਿਹੜਾ ਅਠਾਹਠ ਤੀਰਥਾਂ ਦਾ ਇਸ਼ਨਾਨ ਕਰਦਾ, ਮੁਕਤ ਉਹ ਨਹੀਂ ਵੀ ਜਿਹੜਾ ਸਾਰਾ ਸਾਲ ਪਾਪ ਕਰਕੇ ਤੇ ਮਾਘ ਦੀ ਸੰਗਰਾਂਦ ਨੂੰ ਨਹਾਉਂਦਾ ਫਿਰੇ। ਨਹੀਂ, ਪਾਤਸ਼ਾਹ ਕਿਰਪਾ ਕਰਦੇ ਨੇ, ਨਾਨਕ ਮੁਕਤ ਤਾਹਿ ਤੁਮ ਮਾਨੋ ਜੇ ਘਟ ਰਾਮ ਸਮਾਵੈ। ਜਿਹੜਾ ਆਪ ਰੱਬ ਦੇ ਵਿੱਚ ਸਮਾਇਆ ਹੋਇਆ ਤੇ ਰੱਬ ਦੇ ਗੁਣ ਉਹਦੇ ਅੰਦਰ ਨੇ, ਇਹ ਉਹਨਾਂ ਦੀ ਅਵਸਥਾ ਬਣਦੀ ਹੈ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋਵੇ, ਕਿਉਂਕਿ ਗੁਰ ਕਿਰਪਾ ਜਿਹ ਨਰ ਕਉ ਕੀਨੀ ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਨੀ ਸੰਗ ਪਾਨੀ, ਜਿਵੇਂ ਪਾਣੀ ਪਾਣੀ ਵਿੱਚ ਸਮਾ ਜਾਂਦਾ ਹੈ, ਜਿਵੇਂ ਨਦੀਆਂ ਦਰਿਆਵਾਂ ਦਾ ਪਾਣੀ ਮੰਜ਼ਲਾਂ ਮਾਰਦਾ ਹੋਇਆ ਅਖੀਰਲੀ ਮੰਜ਼ਲ ਸਮੁੰਦਰ ਵਿੱਚ ਸਮਾਉਂਦਾ ਹੈ, ਤੇ ਜਦੋਂ ਸਮਾ ਜਾਵੇ ਫਿਰ ਹਮ ਤੁਮ ਬੀਚ ਭਇਓ ਨਹੀਂ ਕੋਈ, ਫਿਰ ਕੋਈ ਭੇਦ ਨਹੀਂ। ਇਸੇ ਤਰ੍ਹਾਂ ਜਿਹੜਾ ਰੱਬ ਦੇ ਵਿੱਚ ਸਮਾ ਜਾਂਦਾ ਹੈ, ਪਾਤਸ਼ਾਹ ਕਿਰਪਾ ਕਰਦੇ ਨੇ। ਭਗਤ ਸਾਹਿਬ ਦੇ ਬਚਨ ਨੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਹਿਣ ਲੱਗੇ ਜਿਵੇਂ ਪਾਣੀ ਵਿੱਚੋਂ ਲਹਿਰ ਉੱਠੀ ਤੇ ਕੋਈ ਥੋੜੀ ਮੱਤ ਵਾਲਾ ਕਹਿਣ ਲੱਗਾ ਲਹਿਰ ਅੱਡ ਹੈ, ਪਾਣੀ ਦਾ ਸਮੁੰਦਰ ਅੱਡ ਹੈ, ਪਰ ਅਸਲੀਅਤ ਇਹ ਹੈ ਸਮੁੰਦਰ ਦੇ ਵਿੱਚੋਂ ਉੱਠੀਆਂ ਹੋਈਆਂ ਲਹਿਰਾਂ ਤੈਸੇ ਇੱਕ ਤਰੰਗ ਜਿਹੜੀ ਨਦੀ ਤੋਂ ਉਤਪੰਨ ਹੋਵੇ ਵਾਪਸ ਉਹ ਜਾ ਕੇ ਉਸੇ ਨਦੀ ਦੇ ਵਿੱਚ ਸਮਾ ਜਾਂਦੀ ਹੈ। ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੀ। ਗੁਰੂ ਕਿਰਪਾ ਕਰੇ। ਬੋਲਦਿਆਂ ਪਾਸੋਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।